ਤੁਹਾਡੇ ਪਿੱਛੇ ਲੱਗਦਾ ਭੈਣ ਭਰਾ ਆਉਂਦੇ ਹੀ ਨਹੀਂ ਆਉਂਦੇ ਕਿੱਥੋਂ ਹੋਣੇ ਆ ਭੁੱਖਿਆਂ ਨੰਗਿਆਂ ਦੇ ਘਰ।
ਇਹਨੂੰ ਕੁਝ ਕੁਝ ਸਿਖਾਇਆ ਹੁੰਦਾ ਤੇ ਫੇਰ ਹੀ ਅਕਲ ਹੁੰਦੀ।
ਆ ਨਾ ਤੇ
ਕਿ ਚਾਰ ਦਾ ਰਿਸ਼ਤਾ ਚਾਰ।
ਨਾ ਬਣਾ ਕੇ ਰੱਖੀ ਹੁੰਦੀ ਤੇ ਫੇਰ ਹੀ ਆਉਂਦੇ।
ਅੱਜ ਲੈ ਦੱਸ, ਮੈਨੂੰ ਖੁਸ਼ੀ ਘੱਟ ਵਾ? ਮੈਂ ਕਿਹਾ ਅੱਜ ਬਦਲਾ ਲਿਆ ਈ ਤੇਰੇ ਕੋਲੋਂ, ਠੀਕ ਆ। ਹੁਣ ਤੁਸੀਂ ਆਏ ਸੀਗੇ, ਇਹਨਾਂ ਦੀ ਭੂਆ ਆਈ ਸੀ ਤੇ ਰੌਣਕ ਲੱਗ ਗਈ।
Two one.
ਸੱਸਾਂ ਵੀ ਨਾ ਮਾਂ
Two one.
ਜੇ ਮਾਂ ਕੋਲ ਕੁਝ ਨਹੀਂ ਸਿੱਖਿਆ ਗਿਆ ਨਾ, ਤੇ ਸੱਸ ਵੀ ਮਾਂ ਹੀ ਹੁੰਦੀ ਆ।
One.
ਚੱਲ ਚਾਹੁੰਦੀ ਤੇ ਤੂੰ ਨਹੀਂ ਸੀ, ਪਰ ਬੇਇੱਜ਼ਤੀ ਤਾਂ ਹੋ ਗਈ ਨਾ ਸਾਰੇ ਰਿਸ਼ਤੇਦਾਰਾਂ 'ਚ।
ਇੱਧਰ ਲੱਭ, ਇਧਰ ਬਲੌਕ ਹੋ ਜਾਣਾ ਨਾ, ਵਿਊ ਬਲੌਕ ਹੋ ਜਾਣਾ। ਸਤਿ ਸ਼੍ਰੀ ਅਕਾਲ ਪਿੰਦਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਹੈ?
ਵਧੀਆ ਵਧੀਆ।
ਠੀਕ ਆ।
ਆਜੋ।
ਦੱਸਿਆ ਨੀ ਵੀਰ ਜੀ।
ਹਾਂ। ਨਹੀਂ, ਮੈਨੂੰ ਨੀ ਦੱਸਿਆ ਉਹਨਾਂ ਨੇ।
ਓਹੋ, ਤੇ ਮੈਂ ਤਾਂ ਫੋਨ ਕਰਕੇ ਆਇਆ ਸਗੋਂ ਉਹਨਾਂ ਨੂੰ।
ਚਲੋ ਕੋਈ ਗੱਲ ਨਹੀਂ, ਆਓ ਅੱਗੇ।
ਆ ਜਾ। ਇੱਕ ਕਹਿਣਾ ਸੀ ਵੀ ਇਹ ਸ- ਸਵੇਰ ਦੇ ਬਾਹਰ ਗਏ ਆ ਤੇ ਚਲੋ ਭਾਵੇਂ ਬੰਦਾ ਆਉਂਦਾ ਜਾਂਦਾ ਰਹੇ ਤੇ ਕੋਈ ਗੱਲ ਨਹੀਂ ਹੁੰਦੀ, ਹੁਣ ਨਵੇਂ ਨਵੇਂ ਝਾਕਾ ਵੀ ਹੁੰਦਾ ਵਾ, ਹਨਾ?
ਨਹੀਂ, ਚਲੋ ਵਧੀਆ ਕੀਤਾ ਵਾ, ਹੋ ਗਏ ਆ ਨਾ।
ਹਾਂ, ਮਾਸੀ ਹੁਣੇ ਕਿੱਥੇ ਨੇ?
ਉਹ ਵੀ ਬਸ ਇੱਥੇ ਘਰੇ ਹੀ ਹੋਣੇ।
ਠੀਕ ਹੈ।
ਉਹ ਇੱਥੋਂ ਗਲਤ ਹੋ ਗਿਆ ਥੋੜਾ।
Two one.
ਹਾਂਜੀ ਵੀਰ ਜੀ, ਠੀਕ ਠਾਕ ਆ। ਕੋਈ ਨਹੀਂ, ਬਾਕੀ ਬਾਕੀ ਹੋ।
ਆਹੋ ਕਰਦੀ ਆ ਕਿ ਪੁੱਤ ਜਿੰਨਾ ਕੁ ਤੁਸੀਂ ਸਿਖਾਲ ਕੇ ਘੱਲਿਆ ਵਾ।
ਹਾਂਜੀ, ਨਹੀਂ ਅਸੀਂ ਚਲੋ ਜਿੰਨੇ ਕੁ ਜੋਗੇ ਹੈਗੇ ਅਸੀਂ ਸਿਖਾ ਲਿਆ ਵਾ, ਬਾਕੀ ਥੋੜਾ ਬਹੁਤਾ ਤੁਸੀਂ ਵੀ ਜ਼ਰੂਰ ਸਿਖਾ ਲਿਓ। ਕੱਟ ਲਈ ਆ ਦੁਬਾਰਾ ਕਰੋ।
ਉਹ ਤਾਂ ਕੰਮ ਮੈਨੂੰ ਲੱਗਦਾ ਇਹਨੂੰ ਹਿਸਾਬ ਦਾ ਹੀ ਆਉਂਦਾ ਵਾ, ਸਿਖਾਇਆ ਹੀ ਨਹੀਂਗਾ ਪੜ੍ਹਾਈ ਵੱਲ।
ਹਮ, ਉਹ ਉਹ ਨਹੀਂ, ਇਹ ਇਹ ਨਹੀਂ ਕਹਿਣਾ ਅਜੇ ਨਹੀਂ।
ਹਾਂ।
ਕੋਈ ਗੱਲ ਨਹੀਂ, ਜਿਹੜੀ ਚੀਜ਼ ਦਾ ਨਾਂ ਪਤਾ ਲੱਗੇ ਨਾ ਤੇ ਆਪ ਦੱਸ ਦੇਣੀ, ਠੀਕ ਆ? ਕੱਟ ਲੈ, ਕੱਟ ਲੈ ਮੈਂ। One.
ਹਮੇ ਜੀ ਬੈਠੇ ਆ।
ਬੈਠੀ ਆ ਤੇ ਵੀਰ ਸਵੇਰੇ ਦਾਲ ਖਾਧੀ ਸੀ, ਹੁਣ ਏਦਾਂ ਕਰ ਆਂਡਿਆਂ ਦੀ ਭੁਰਜੀ ਬਣਾ ਲਾ, ਨਾਲ ਦਹੀਂ ਹੋ ਜਾਊਗਾ ਬਣਾਈ ਤੇ। ਸੁਣੀ ਨਾ ਮੇਰੀ ਗੱਲ?
ਮੰਮੀ
One.
Mummy ਜੀ, ਮੈਨੂੰ ਬਣਾਉਣੀ ਨਹੀਂ ਆਉਂਦੀ, ਫਿਰ ਦੱਸ ਦੋ ਹਾਂ ਕਿੱਦਾਂ ਬਣਾਉਣੀ ਆ।
ਨਹੀਂ ਨਹੀਂ, ਤੁਸੀਂ ਕਹਿਣਾ।
ਕਿ ਤੈਨੂੰ ਦੱਸ ਦਿੰਦੀ ਆ ਵੀ ਕਿੱਦਾਂ ਬਣਾਉਣੀ ਆ। ਨਾਲੇ ਹੁਣ ਇਸ ਘਰ ਵਿੱਚ ਵਿਆਹ ਕੇ ਆਈ ਆ ਨਾ, ਤੇ ਜਿਹੜੇ ਕੰਮ ਇਹ ਕਵਾਂ।
One.
ਹਾਏ ਰੱਬਾ,
ਅੱਜ।
ਲੈ ਦੱਸ, ਮੈਨੂੰ ਖੁਸ਼ੀ ਘੱਟ ਵਾ? ਮੈਂ ਕਿਹਾ ਅੱਜ ਬਦਲਾ ਲਿਆ ਈ ਤੇਰੇ ਕੋਲੋਂ, ਠੀਕ ਆ। ਹੁਣ ਤੁਸੀਂ ਆਏ ਸੀਗੇ, ਇਹਨਾਂ ਦੀ ਭੂਆ ਆਈ ਸੀ ਤੇ ਰੌਣਕ ਲੱਗ ਗਈ।
ਦੋ ਇੱਕ।
ਸੱਸਾਂ ਵੀ ਨਾ ਮਾਂ
ਦੋ ਇੱਕ।
ਜੇ ਮਾਂ ਕੋਲ ਕੁਝ ਨਹੀਂ ਸਿੱਖਿਆ ਗਿਆ ਨਾ ਤੇ ਸੱਸ ਵੀ ਮਾਂ ਹੀ ਹੁੰਦੀ ਆ।
ਇੱਕ।
ਚੱਲ ਚਾਹੁੰਦੀ ਤੇ ਤੂੰ ਨਹੀਂ ਸੀ, ਪਰ ਬੇਇੱਜ਼ਤੀ ਤਾਂ ਹੋ ਗਈ ਨਾ ਸਾਰੇ ਰਿਸ਼ਤੇਦਾਰਾਂ 'ਚ।
ਇੱਧਰ ਲੱਭ, ਇੱਧਰ ਬਲੌਕ ਹੋ ਜਾਣਾ ਨਾ, ਵਿਊ ਬਲੌਕ ਹੋ ਜਾਣਾ। ਸਤਿ ਸ਼੍ਰੀ ਅਕਾਲ ਪਿੰਦਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਹੈ?
ਵਧੀਆ ਵਧੀਆ।
ਠੀਕ ਆ।
ਆਜੋ।
ਦੱਸਿਆ ਨਹੀਂ ਵੀਰ ਜੀ।
ਹਾਂ। ਨਹੀਂ, ਮੈਨੂੰ ਨੀ ਦੱਸਿਆ ਉਹਨਾਂ ਨੇ।
ਓਹੋ, ਤੇ ਮੈਂ ਤਾਂ ਫੋਨ ਕਰਕੇ ਆਇਆ ਸਗੋਂ ਉਹਨਾਂ ਨੂੰ।
ਚਲੋ ਕੋਈ ਗੱਲ ਨਹੀਂ, ਆਓ ਅੱਗੇ।
ਆ ਜਾਓ। ਇੱਕ ਕਹਿਣਾ ਸੀ ਵੀ ਇਹ ਸ- ਸਵੇਰ ਦੇ ਬਾਹਰ ਗਏ ਆ ਤੇ ਚਲੋ ਭਾਵੇਂ ਬੰਦਾ ਆਉਂਦਾ ਜਾਂਦਾ ਰਹੇ ਤੇ ਕੋਈ ਗੱਲ ਨਹੀਂ ਹੁੰਦੀ, ਹੁਣ ਨਵੇਂ ਨਵੇਂ ਝਾਕਾ ਵੀ ਹੁੰਦਾ ਵਾ, ਹਨਾ?
ਨਹੀਂ, ਚਲੋ ਵਧੀਆ ਕੀਤਾ ਵਾ, ਹੋ ਗਏ ਆ ਨਾ।
ਹਾਂ, ਮਾਸੀ ਹੁਣੇ ਕਿੱਥੇ ਨੇ?
ਉਹ ਵੀ ਬਸ ਇੱਥੇ ਘਰੇ ਹੀ ਹੋਣੇ।
ਠੀਕ ਹੈ।
ਉਹ ਇੱਥੋਂ ਗਲਤ ਹੋ ਗਿਆ ਥੋੜਾ।
ਦੋ ਇੱਕ।
ਹਾਂਜੀ ਵੀਰ ਜੀ, ਠੀਕ ਠਾਕ ਆ। ਕੋਈ ਨਹੀਂ, ਬਾਕੀ ਬਾਕੀ ਹੋ।
ਆਹੋ ਕਰਦੀ ਆ ਕਿ ਪੁੱਤ ਜਿੰਨਾ ਕੁ ਤੁਸੀਂ ਸਿਖਾਲ ਕੇ ਘੱਲਿਆ ਵਾ।
ਹਾਂਜੀ, ਨਹੀਂ ਅਸੀਂ ਚਲੋ ਜਿੰਨੇ ਕੁ ਜੋਗੇ ਹੈਗੇ ਅਸੀਂ ਸਿਖਾ ਲਿਆ ਵਾ, ਬਾਕੀ ਥੋੜਾ ਬਹੁਤਾ ਤੁਸੀਂ ਵੀ ਜ਼ਰੂਰ ਸਿਖਾ ਲਿਓ। ਕੱਟ ਲਈ ਆ ਦੁਬਾਰਾ ਕਰੋ।
ਉਹ ਤੇ ਕੰਮ ਮੈਨੂੰ ਲੱਗਦਾ ਇਹਨੂੰ ਹਿਸਾਬ ਦਾ ਹੀ ਆਉਂਦਾ ਵਾ, ਸਿਖਾਇਆ ਹੀ ਨਹੀਂਗਾ ਪੜ੍ਹਾਈ ਵੱਲ।
ਹਮ, ਉਹ ਉਹ ਨਹੀਂ, ਇਹ ਇਹ ਨਹੀਂ ਕਹਿਣਾ ਅਜੇ।
ਹਾਂ।
ਕੋਈ ਗੱਲ ਨਹੀਂ, ਜਿਹੜੀ ਚੀਜ਼ ਦਾ ਨਾਂ ਪਤਾ ਲੱਗੇ ਨਾ ਤੇ ਆਪ ਦੱਸ ਦੇਣੀ, ਠੀਕ ਆ? ਕੱਟ ਲੈ, ਕੱਟ ਲੈ ਮਾਈਕ। ਇੱਕ
ਹਮੇ ਜੀ ਬੈਠੇ ਆ।
ਬੈਠੀ ਆ ਤੇ ਵੀਰ ਸਵੇਰੇ ਦਾਲ ਖਾਧੀ ਸੀ, ਹੁਣ ਏਦਾਂ ਕਰ ਆਂਡਿਆਂ ਦੀ ਭੁਰਜੀ ਬਣਾ ਲਾ, ਨਾਲ ਦਹੀਂ ਹੋ ਜਾਊਗਾ ਬਣਾਈ ਤੇ। ਸੁਣੀ ਨਾ ਮੇਰੀ ਗੱਲ?
ਮੰਮੀ
ਇੱਕ।
ਮੰਮੀ ਜੀ, ਮੈਨੂੰ ਬਣਾਉਣੀ ਨਹੀਂ ਆਉਂਦੀ, ਫਿਰ ਦੱਸ ਦੋ ਹਾਂ ਕਿੱਦਾਂ ਬਣਾਉਣੀ ਆ।
ਨਹੀਂ ਨਹੀਂ, ਤੁਸੀਂ ਕਹਿਣਾ।
ਕਿ ਤੈਨੂੰ ਦੱਸ ਦਿੰਦੀ ਆ ਵੀ ਕਿੱਦਾਂ ਬਣਾਉਣੀ ਆ। ਨਾਲੇ ਹੁਣ ਇਸ ਘਰ ਵਿੱਚ ਵਿਆਹ ਕੇ ਆਈ ਆ ਨਾ, ਤੇ ਜਿਹੜੇ ਕੰਮ ਇਹ ਕਵਾਂ।
ਇੱਕ।
ਹਾਏ ਰੱਬਾ।
ਹੈਂ, ਕਿੰਨੇ ਦਿਨ ਹੋ ਗਏ ਆ ਤੇ ਚੱਲ ਇੱਕ ਵਾਰੀ ਫੇਰਾ ਮਾਰ ਜੋ। ਕੱਟ ਲਓ।
ਹਾਂਜੀ, ਤੁਹਾਨੂੰ ਪਤਾ ਵਾ ਵੀ ਛੁੱਟੀ ਵੀ ਥੋੜ੍ਹੀ ਰਹਿ ਗਈ ਆ ਤੇ ਯਾਰ ਦੋਸਤ ਦੇ ਵੀ ਫੋ-
ਹੂੰ।
ਯਾਰ ਦੋਸਤਾਂ ਦੇ।
ਇੱਕ
ਹਾਂਜੀ ਹਾਂਜੀ ਭਾਜੀ।
ਇੱਕ
ਚਲੋ ਠੀਕ ਆ ਭਾਜੀ। ਹੈਂ,
ਇੱਕ।
ਨਹੀਂ ਹੁਣ ਇਹੋ ਕਹੇ ਨਾ, ਮੰਮੀ ਨੂੰ ਪੁੱਛ ਲਓ ਤੁਸੀਂ।
ਇਹ ਨਹੀਂ ਵੀ ਬਿਨਾਂ ਪੁੱਛੇ ਚੱਲ ਜਾਣਾ ਇਹ।
ਇਹ ਫੇਰ ਕਹਿਣਾ।
ਤੁਸੀਂ ਕਹਿਣਾ ਵਾ, ਫਿਰ ਮੈਂ ਕਹਿਣਾ।
ਨਹੀਂ, ਇਹ ਗੱਲ ਨਹੀਂ।
One.
ਇਹ
ਫਿਰ ਕੱਲ ਨੂੰ ਟਾਈਮ ਨਾਲ ਆ ਜਾਇਓ। ਹੁਣ ਤੁਹਾਡਾ ਕਰਕੇ ਗੱਲ ਤੁਹਾਡੇ ਕੱਲ ਤੇ ਪਾਈ ਆ।
One.
ਇਹਨਾਂ ਨੂੰ ਕਹਿੰਦੇ ਆ ਅੱਜ ਕੇ ਰਿਸ਼ਤੇਦਾਰ ਕੋ ਹੋ ਆਓ, ਮਾਸੀ ਤੇਰੀ ਕਹਿੰਦੀ ਜੇ ਇੱਕ ਗੱਲ ਕਰਨਗੇ ਨਾ ਤਾਂ ਠੋਕ ਕੇ ਗਾੜੀ ਦੋ ਜਵਾਬ ਦੇਣੇ ਈ।
ਮੰਮੀ ਇਹ ਗੱਲ।
ਭਾਜੀ ਕਹਿਣਾ।
Two one. Lovely Lovely.
Lovely.
One.
Lovely, ਮੇਰੇ ਦਿਲ 'ਚ ਵੀ ਇਹ ਗੱਲ ਰਿੱਝਣ ਡਈ ਆ।
ਮੋਟਰਸਾਈਕਲ ਤੇ ਚੱਲ ਜਾਣਾ ਵਾ, ਪਰ ਵਿਚੋਲੇ ਨੂੰ ਇੱਕ ਵਾਰੀ ਫੋਨ ਕਰ ਦਿਓ ਤੁਸੀਂ। ਪਰ ਫੋਨ ਭੈਣ ਜੀ ਨਹੀਂ।
ਤੇ ਜੇ ਵਿਚੋਲੇ ਮੁੱਕਰ ਗਏ ਤੇ ਫਿਰ ਕੀ ਕਰੋਗੇ?
ਮੁੱਕਰ ਗਏ ਇਹਨਾਂ ਦੀ ਜਾਨ ਨਾ ਕੱਢੋ।
Two one.
ਮੁੱਕਰ ਗਏ।
One.
ਮੈਨੂੰ ਦੱਸੋ ਆਪਾਂ ਜਾਣਾ ਕਾਹਤੇ ਆ?
ਇੱਕ ਮਿੰਟ ਗੱਲ ਸੁਣ ਲੈ।
One.
Raman, ਇੱਕ ਮਿੰਟ ਮੇਰੀ ਗੱਲ ਸੁਣ।
ਤੇ ਕੋਈ ਗੱਲ ਨਹੀਂ, ਉਦਾਂ ਹੀ ਚੱਲ ਜੰਨੇ ਆ। ਉਹ ਮੈਂ ਕਹਿਣ ਡਿਆ ਵੀ ਬੋਲ ਦੱਸ। ਆ ਲੈ ਫੜ ਦੋ ਸੌ ਰੁਪਈਆ ਈ ਉਹ।
One.
ਓਏ ਆ ਲੈ ਦੋ ਸੌ ਰੁਪਈਆ ਈ ਉਹ, ਲੈ ਵਾ ਜੋ ਲਿਆਉਣਾ ਵਾ।
One.
ਓਏ ਆ ਦੋ ਸੌ ਰੁਪਈਆ ਈ ਉਹ, ਜੋ ਲੈਣਾ ਵਾ ਲੈ ਵਾ।
One. ਆ ਜਾਓ।
ਗੱਡੀ ਵੱਲੋਂ ਤੇ ਹੁਣ ਸਪੈਸ਼ਲ ਫੋਨ ਵੀ ਕੀਤਾ ਤੇ ਮੈਂ ਨਾ ਜੋਬਨ ਉਹਨਾਂ ਨੂੰ ਕੀਤੀ ਸੀ ਬਰਬਾਦ ਜੀ ਤੁਹਾਡੀ ਗੱਲ ਉਹਨਾਂ ਨਾਲ, ਮੈਂ ਤੇ ਪਰਮੀਤ ਉਲਟਾ ਫਸ ਗਿਆ।
ਉਦੋਂ ਤੁਹਾਨੂੰ ਛਾਪ ਦੀ ਪਈ ਵੀ ਛਾਪ ਪੈ ਜਾਏਗੀ ਮੈਨੂੰ।
ਮੈਂ ਤੇ ਪਰਮੀਤ ਗੱਡੀ ਵੱਲੋਂ ਉਹਦੇ ਚੋਂ ਠਾਕਾ ਲੱਗ ਗਿਆ ਤੇ ਵਿਆਹ ਵਾਲੇ ਦਿਨ ਮੇਰੇ ਨਾਲ ਭੈਣ ਜੀ ਨੇ ਗੱਲ ਕੀਤੀ ਆ ਤੇਰੇ ਸਾਹਮਣੇ, ਤੇ ਉਦਾਂ ਹੀ ਕਰਨ ਦੇ ਤੇ ਆ। ਮੈਨੂੰ ਥੋੜਾ ਪਤਾ ਸੀ ਕਿ ਉਹ ਮਗਰ ਹੀ ਪੈ ਜਾਣਾ ਉਹਨਾਂ ਨੇ ਮੇਰੇ ਕਿ ਸਾਨੂੰ ਗੱਡੀ ਲੈ ਕੇ ਦੇ ਤੁਰਿਆ ਤੇ ਉਹਨੂੰ ਵੀ ਤੇ ਸਮਝ ਆ ਸਾਰੀ।
ਸਮਝਾਓ, ਉਹਨੇ ਸਮਝ ਜਾਣਾ ਆ।
ਹੂੰ ਹੂੰ ਨਹੀਂ ਮੈਂ।
ਪਹੁੰਚ ਗਈ।
ਇੱਥੇ।